ਪਰਚੇ ਮਰਦਾਂ ਤੇ ਹੀ ਹੁੰਦੇ ਆ, ਇੱਕ ਦੀ ਥਾਂ ਸੌ ਕਰ ਦਿਓ। ਬਿਕਰਮ ਸਿੰਘ ਮਜੀਠੀਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਹੋਏ ਨਤਮਸਤਕ ਅਤੇ ਪੱਤਰਕਾਰਾਂ ਨਾਲ ਕੀਤੀ ਗੱਲਬਾਤ।
ਇੱਕ ਦੀ ਜਗ੍ਹਾ ਸੌ ਕਰ ਦੋ। ਪਰਚਿਆਂ ਦਾ ਕੀ ਆ, ਉਹਦੀ ਮਿਹਰ ਚਾਹੀਦੀ ਆ। ਔਰ ਪਰਚੇ ਬੰਦਿਆਂ ਤੇ ਹੀ ਹੁੰਦੇ ਆ, ਮਰਦਾਂ ਤੇ ਹੀ ਹੁੰਦੇ ਆ, ਔਰ ਸ਼ੇਰਾਂ ਤੇ ਹੀ ਪਿੰਜਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮਗਰ ਹਰ ਇੱਕ ਉਹ ਚੋਂ ਨਿਕਲ ਹੀ ਆਉਂਦਾ। ਜਿਹੜਾ ਜੇਲ੍ਹ ਗਿਆ ਉਹਨੇ ਬਾਹਰ ਨੂੰ ਹੀ ਆਉਣਾ, ਉਹਨੇ ਕਿਹੜਾ ਅੰਦਰ ਮਰ ਖੱਪ ਜਾਣਾ। ਇਸ ਲਈ ਇਹ ਠੀਕ ਹੈ, ਤਾਨਾਸ਼ਾਹ ਸਰਕਾਰਾਂ ਨੇ ਜੀ, ਜਦ ਪ੍ਰੈਸ ਨੂੰ ਦਬਾਇਆ ਜਾ ਰਿਹਾ, ਪ੍ਰੈਸ ਦੀ ਆਜ਼ਾਦੀ ਨੂੰ ਦਬਾਇਆ ਜਾ ਰਿਹਾ, ਕੋਈ ਵਿਰੋਧੀ ਧਿਰ ਦਾ ਲੀਡਰ ਛੇਤੀ ਕਿਤੇ ਬੋਲ ਕੇ ਰਾਜੀ ਨਹੀਂ, ਕਿਉਂਕਿ ਉਹ ਤੇ ਇਹੋ ਜਿਹਾ ਪਰਚਾ ਪਾਉਂਦੇ ਆ ਕਿ ਉਹ ਸਾਲ-ਸਾਲ ਭਰ ਉਹਨਾਂ ਨੂੰ ਜ਼ਮਾਨਤਾਂ ਨਾ ਮਿਲਣ, ਔਰ ਸਾਰੇ ਪ੍ਰੋਸੈਸ ਨੂੰ ਡੀਰੇਲ ਕਰਦੇ ਆ। ਜਿਵੇਂ ਮੇਰੇ ਨਾਲ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ, ਤੇ ਆਨਰੇਬਲ ਜੱਜ ਸਾਹਿਬ ਜਿਹੜੇ ਉੱਥੇ ਇਨਸਪੈਕਸ਼ਨ 'ਚ ਆਏ ਸੀ, ਉਹਨਾਂ ਨੇ ਰਿਪੋਰਟ ਦੇ ਦਿੱਤੀ ਹੁਣ ਟ੍ਰਾਇਲ ਕੋਰਟ 'ਚ ਸੀਜੀਐਮ ਸਾਹਿਬ ਨੇ। ਸੋ ਬੰਦੇ ਨੂੰ ਤੋੜ ਦੇਣ, ਬੰਦੇ ਨੂੰ ਠੋਕ ਦੇਣ ਕਿ ਉਹ ਬੋਲਣ ਜੋਗਾ ਹੀ ਨਾ ਰਵੇ, ਗਾਂਹ ਦਸ ਵਾਰੀ ਸੋਚੇ। ਮਗਰ ਜਿਹਨੇ ਗੁਰੂ ਦੇ ਚਰਨ ਪਰਸਨੇ ਆ, ਜਿਹਨੂੰ ਬਲ ਗੁਰੂ ਨੇ ਬਖਸ਼ਣਾ, ਇਹ ਝੂਠੀ।